ਹਾਂ, ਤਿੰਨ ਚਾਰ ਬੰਦਿਆਂ ਤੋਂ ਮੈਂ ਪੁੱਛਿਆ ਬਈ ਇਹਦਾ ਰਿਲੇਸ਼ਨ ਕਿੱਦਾਂ ਦਾ ਹੈ ਨਾ ਬਈ, ਹਰ ਬੰਦੇ ਨੇ ਪਤਾ ਕੀ ਕਿਹਾ ਬਈ, ਬਈ ਨਸ਼ਾ ਕਰਦਾ ਬਈ, ਕੋਕੇਨ ਲਾਉਂਦਾ, ਕੋਕੇਨ ਲਾਉਂਦਾ। ਤੇ ਮੈਨੂੰ ਆਪਣੀ ਮਾਂ ਦੀ ਸਹੁੰ ਲੱਗੇ, ਮੈਨੂੰ ਆਪਣੇ ਬਾਪ ਦੀ ਸਹੁੰ ਲੱਗੇ।
ਚਲੋ ਵੀ ਪ੍ਰੀਤ ਬਰਾੜ ਨੂੰ ਕਾਲ ਲਾਈਏ ਪਹਿਲਾਂ, ਤੇ ਫੋਟੋ ਬਾਬਾ ਜੀ ਦੀ ਲਾਈਓ ਪ੍ਰੀਤ ਬਰਾੜ ਬਾਈ ਨੇ। ਤੇ ਲਓ ਜੀ ਬਾਈ ਨੂੰ ਪੁੱਛੀਏ। ਇਹ ਜਾਣਦਾ ਹੀ ਆ ਮੈਨੂੰ ਪ੍ਰੀਤ ਬਰਾੜ ਬਾਈ, ਮਿਲਿਆ ਕਈ ਵਾਰੀ। ਅਰੇ।
ਹੈਲੋ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਪ੍ਰੀਤ ਬਰਾੜ ਭਾਜੀ ਬੋਲਦੇ?
ਹਾਂਜੀ, ਇੰਦੀ ਜੀ।
ਹਾਂਜੀ ਹਾਂਜੀ, ਪਛਾਣ ਲਿਆ?
ਹਾਂ ਵੀਰੇ।
ਹਾਂਜੀ, ਉਹ ਵੀਰੇ ਮੈਂ ਜਿੱਦਾਂ ਬਈ ਆਪਣਾ ਮੇਰੇ ਰੇਡੀਓ ਤੇ ਕਾਲ ਆਈ ਸੀ ਇੱਕ, ਮੈਂ ਕਿਹਾ ਭਰਾ ਦਾ ਪੱਖ ਪੁੱਛ ਲਈਏ, ਵਧੀਆ ਬੰਦਾ ਆ ਕੋਈ ਲਿਓ ਮਤਲਬ ਉਹਦੇ ਬਾਰੇ ਕੁਝ ਕਹਿਣਾ ਤੁਸੀਂ? ਉਹ ਮੈਨੂੰ ਮੈਂ ਤੁਹਾਨੂੰ ਦੱਸਦਾ ਹੁਣ, ਆਪਣਾ ਟਿਕਟੌਕ ਤੇ ਸੁਣ ਰਹੇ ਸੀ ਹਜ਼ਾਰਾਂ ਲੋਕ, ਤੇ ਉਹਨਾਂ ਦੀ ਕਾਲ ਆਈ ਸੀ, ਉਹ ਕਿ ਰਿਕਾਰਡਿੰਗ ਵੀ ਭੇਜ ਰਹੇ ਸੀ ਤੁਹਾਡੀ।
ਕਾਹਦੀ ਕਾਲ ਆਈ?
ਮੈਂ ਕਿਹਾ ਇਦਾਂ ਨਹੀਂ ਚਲਾਉਣੀ, ਪਹਿਲਾਂ ਭਰਾ ਦਾ ਆਪਾਂ ਪੱਖ ਸੁਣੀਏ, ਸੋ ਤਾਂ ਉਹਨੇ ਤੁਹਾਡਾ ਨੰਬਰ ਦਿੱਤਾ।
ਕਦੋਂ ਆਈ ਸੀ ਕਾਲ?
ਹੁਣੇ ਹੀ, ਹੁਣੇ ਹੀ, 1 ਮਿੰਟ ਪਹਿਲਾਂ, ਤੇ ਉਹਨੇ ਨੰਬਰ ਦਿੱਤਾ, ਤੇ ਟਿਕਟੌਕ ਤੇ ਹਜ਼ਾਰਾਂ ਲੋਕ ਸੁਣ ਰਹੇ ਸੀ, ਰਿਕਾਰਡਿੰਗ ਮੈਂ ਚਲਾਉਣ ਨਹੀਂ ਦਿੱਤੀ। ਹਾਂਜੀ, ਉਹ ਕਹਿ ਰਿਹਾ ਵੀ ਤੁਸੀਂ ਪੈਸੇ ਲਏ ਮੋੜਦਾ ਨਹੀਂ ਪਿਆ, ਤਾਂ ਮੈਂ ਕਿਹਾ ਭਰਾ ਨੂੰ ਪੁੱਛ ਲੈਂਦੇ।
ਉਹ ਵੀਰੇ ਮੋੜਦਾ ਨਹੀਂ ਵੀਰੇ, ਪਤਾ ਕੀ ਹੈ ਨਾ, ਆਪਾਂ ਇੱਕ ਨਾ ਸ਼ੂਟਿੰਗ ਰੱਖੀ ਸੀ ਅੱਜ ਤੋਂ 2 ਮਹੀਨੇ ਪਹਿਲਾਂ।
ਹਾਂਜੀ।
ਉਹ ਨਾ ਮੈਂ ਚੈਟ ਵੀ ਭੇਜ ਦਿੰਦਾ ਵੀਰੇ, ਤੇ ਇਹਨੇ ਸ਼ੂਟਿੰਗ ਰਖਾ ਲਈ, ਕਹਿੰਦਾ ਮੈਂ ਵਿੱਚ ਗਾਣਾ ਕਰਨਾ ਹੈ, ਤੇ ਮੈਂ ਉਹਨੂੰ ਕਿਹਾ ਵੀ ਚੱਲ ਤੂੰ ਕਰ ਲੈ, ਇਹਨੂੰ ਸ਼ੌਂਕ ਸੀਗਾ ਮਿਊਜ਼ਿਕ ਮਾਜ਼ਿਕ ਦਾ ਕਰਨ ਦਾ, ਹਨਾ।
ਅੱਛਾ।
ਆਪਾਂ ਬਈ $7500 ਚ ਗਾਣਾ ਡਨ ਕਰਤਾ, ਇਹ ਕਹਿੰਦਾ ਵੀ $3000 ਮੈਂ ਲਾ ਦੂੰਗਾ।
ਹਾਂਜੀ ਹਾਂਜੀ।
ਮੈਂ ਕਿਹਾ ਠੀਕ ਹੈ, ਇਹਨੇ $2900 ਡਾਇਰੈਕਟਰ ਨੂੰ ਦੇਤਾ, ਮੇਰੇ ਸਾਹਮਣੇ ਹੀ ਕਰਾਤਾ ਸਾਰਾ।
ਹਾਂਜੀ, 2900। ਹਾਂਜੀ ਹਾਂਜੀ ਹਾਂਜੀ।
ਦੇਤਾ ਤੇ ਭਾਜੀ ਇਹ ਜਿੱਦਣ ਸ਼ੂਟਿੰਗ ਸੀਗੀ ਸਵੇਰੇ ਮੈਂ ਇਹਨੂੰ ਕਾਲ ਕਰੀ ਗਿਆ, ਭਾਜੀ ਸ਼ੂਟਿੰਗ ਵਾਲੇ ਦਿਨ ਪਹੁੰਚੇ ਨਹੀਂ ਉੱਥੇ।
ਅੱਛਾ।
ਆਪਾਂ ਸ਼ੂਟ ਰੱਖ ਲਿਆ ਸਾਰਾ, ਮੈਂ ਪ੍ਰੂਫ ਭੇਜ ਦਿੰਦਾ ਭਾਜੀ ਸਾਰਾ।
ਉਹੀ ਮੈਂ ਕਹਾਂ, ਤਾੜੀ ਇੱਕ ਹੱਥ ਨਾਲ ਤਾਂ ਵੱਜਦੀ ਨਹੀਂ।
ਗੱਲ ਤਾਂ ਸੁਣੋ। ਤੇ $7500 ਦਾ ਪੈਕੇਜ ਹੋਇਆ ਸੀ ਵੀਰੇ ਸਾਰਾ ਕੁਝ।
ਹਾਂਜੀ।
ਤੇ ਵੀਰੇ ਮੈਂ ਪ੍ਰੂਫ, ਮੈਨੂੰ ਇਹਦਾ ਮੈਸੇਜ ਆ ਜਾਂਦਾ ਕਿਸੇ ਬੰਦੇ ਦਾ ਵੀ ਉਹਦਾ ਤਾਂ ਰਾਤ ਐਕਸੀਡੈਂਟ ਹੋ ਗਿਆ।
ਹਾਂ।
ਕਿਉਂਕਿ ਇਹਨੇ ਉੱਥੇ ਥੋੜੇ ਪੈਸੇ ਹੋਰ ਦੇਣੇ ਸੀਗੇ, ਕਿਉਂਕਿ ਇਹਦਾ ਆਪਾਂ ਇਹਨੇ 2900 ਦਿੱਤਾ ਸੀ, ਇਹਨੇ 2500 ਹੋਰ ਦੇਣਾ ਸੀ।
ਮਤਲਬ 2900 ਕਾਹਦਾ ਦਿੱਤਾ ਸੀ ਨੇ ਲਿਓ ਬਾਈ ਨੇ?
ਲੀਓ ਦਾ ਇਹ ਦਿੱਤਾ ਸੀਗਾ ਵੀ ਮੈਂ ਮੇਨ ਲੀਡ ਤੇ ਕਰੂੰਗਾ, ਵੀ ਗਾਣਾ ਮੇਨ ਮੈਨੂੰ ਦਿਖਾਓ ਗਾਣੇ ਦੇ ਵਿੱਚ ਮਾਡਲ
ਅੱਛਾ, ਹੀਰੋ ਮਾਡਲ ਮੁੰਡਾ ਮੈਂ ਹੋਊਂਗਾ। ਓਕੇ।
ਮੈਂ ਹੋਊਂਗਾ। ਮੇਰੇ ਕੋਲ ਚੈਟ ਪਈ ਹੈ ਸਾਰੀ, ਮੈਂ ਸਿੱਧੀ ਡਾਇਰੈਕਟਰ ਨਾਲ ਗੱਲ ਕਰਾਤੀ, ਮੇਰਾ ਕੋਈ ਰੋਲ ਨਹੀਂ ਸੀ ਵੀਰੇ, ਹਨਾ।
ਹਾਂ। ਅੱਛਾ ਅੱਛਾ, ਹਾਂ ਹਾਂ।
ਤੇ ਕਹਿਣ ਦਾ ਮਤਲਬ ਵੀ ਗਾਣੇ ਤੇ ਟੋਟਲ ਉਹ ਲੱਗਣਾ ਸੀ। ਤੇ ਇਹ ਬਾਈ ਉਦੋਂ ਸ਼ੂਟਿੰਗ, ਜਿੱਦਣ ਸ਼ੂਟਿੰਗ ਰੱਖਤੀ, ਪਹਿਲੇ ਦਿਨ ਤਾਂ ਸ਼ਾਮ ਨੂੰ ਸਵੇਰੇ ਇਹਨੇ ਮੈਨੂੰ ਡਰੈਸਾਂ ਡਰੂਸਾਂ ਦਿਖਾਈਆਂ ਸਾਰੀਆਂ ਡਾਇਰੈਕਟਰ ਨੂੰ ਵੀ ਮੈਂ ਆਹ ਪਾਉਣੀ ਆਹ ਪਾਉਣੀ ਹਨਾ।
ਹਾਂ। ਅੱਛਾ ਜੀ।
ਆਪਾਂ ਜਦੋਂ ਸ਼ੂਟ ਰੱਖ ਲਈ ਵੀਰੇ, ਸੈੱਟ ਤੇ ਗਏ ਤਾਂ ਇਹਨੂੰ ਫੋਨ ਕਰੀਏ, ਬੰਦੇ ਨੇ ਬਾਈ ਫੋਨ ਹੀ ਬੰਦ ਕਰ ਲਿਆ।
ਦੂਜੇ ਦਿਨ ਤੜਕੇ ਮੈਸੇਜ ਆਉਂਦਾ ਵੀ ਮੇਰਾ ਐਕਸੀਡੈਂਟ ਹੋ ਗਿਆ। ਮੈਂ ਕਿਹਾ ਦਿਖਾ। ਉਹ ਮੈਂ ਜਦੋਂ ਵੇਖਿਆ ਤੇ ਸਾਲਾ ਮੇਰੇ ਮੂਹਰੇ ਪੀਕਾ ਲਈ ਜਾਵੇ ਭਾਜੀ ਇਹ,
ਹਾਂ। <laughs> ਨਹੀਂ ਸੁਣਦਾ ਆ ਹੁਣ, ਸੁਣ ਵੀ ਰਿਹਾ ਆ, ਸੁਣ ਵੀ ਰਿਹਾ ਆ।
ਹਨਾ। ਅੱਛਾ ਸੁਣ ਵੀ, ਹਾਂ ਸੁਣ,
ਤਾਂ ਰਿਕਾਰਡਿੰਗ ਮੈਂ ਕਿਹਾ ਬਾਈ ਇਦਾਂ ਮੈਂ ਰਿਕਾਰਡਿੰਗ ਨਹੀਂ ਚਲਾਉਣੀ, ਇੰਨੇ ਲੋਕਾਂ ਮੂਹਰੇ, ਭਰਾ ਦੀ ਇਮੇਜ ਵਧੀਆ, ਸਾਰੇ ਪਿਆਰ ਕਰਦੇ ਆ, ਤਾਂ ਮੈਂ।
ਹਾਂ। ਤੇ ਅੱਛਾ ਦੂਜੀ ਗੱਲ, ਇਹਨੂੰ ਕਹ ਸਹੁੰ ਪਾ ਦੇ।
ਹਾਂਜੀ। ਹੂੰ।
ਹੁਣ ਮੇਰੇ ਕੋਲੇ ਪਿੱਛੇ ਜੇ ਫੋਨ ਆਇਆ ਸੀ ਇਹਦਾ 4-5 ਦਿਨ ਪਹਿਲਾਂ, ਮੈਨੂੰ ਕਹਿੰਦਾ ਵੀ ਚੱਲ ਵੀਰੇ ਤੇਰਾ ਵੀ ਨੁਕਸਾਨ ਹੋਇਆ, ਮੈਂ ਸ਼ੂਟਿੰਗ ਤੇ ਨਹੀਂ ਪਹੁੰਚਿਆ, ਤੂੰ ਮੈਨੂੰ ਅੱਧੇ ਪੈਸੇ ਮੁੜਾ ਦੇ।
ਹਾਂ। ਅੱਛਾ।
ਮੈਂ ਕਿਹਾ ਵੀਰੇ ਮੈਂ ਡਾਇਰੈਕਟਰ ਨੂੰ ਪੁੱਛ ਲੈਣਾ ਵੀ ਦੇਖ ਮੇਰਾ ਕੋਈ ਕਸੂਰ ਨਹੀਂ ਉਹਦੇ ਚ, ਤੂੰ ਖਰਾਬ, ਗਲਤੀ ਤੇਰੀ ਆਪਦੀ ਆ, ਮੇਰੀ ਨਹੀਂ ਕੋਈ ਗਲਤੀ, ਵੀ ਸਾਡਾ ਤਾਂ ਉੱਤੇ ਖਰਚਾ ਹੋਇਆ, ਮਾਡਲਾਂ ਨੂੰ ਦਿੱਤਾ ਸਰ।
ਹਾਂ। ਹਾਂਜੀ ਹਾਂਜੀ। ਹਾਂ। ਨਹੀਂ ਫਿਰ ਜੇ ਭਾਜੀ ਇਹ ਆਇਆ ਨਹੀਂ, ਫਿਰ ਮਾਡਲ ਕਿਹਨੂੰ ਲਿਆ ਤੁਸੀਂ?
ਮੈਂ ਭਾਜੀ ਆਪ ਕੀਤਾ ਮੇਨ ਤੇ ਫਿਰ,
ਅੱਛਾ
ਹਾਂ ਆਪ ਕੀਤਾ। ਹਜੇ ਅੱਧਾ ਸ਼ੂਟ ਹੋਇਆ, ਉਹ ਗਾਣਾ ਹੋਇਆ ਹੀ ਨਹੀਂ ਗਾ, ਕਿਉਂਕਿ ਉਹਦੇ ਵਿੱਚ ਇਹਨੂੰ ਵਿਲਨ ਹੋਇਆ ਨਹੀਂ, ਕਿਉਂਕਿ ਗਾਣਾ ਅੱਧਾ ਹੀ ਰਹਿ ਗਿਆ ਨਾ, ਕਿਉਂਕਿ ਇਹਨੂੰ ਵਿੱਚ ਵਿਲਨ ਦਾ ਰੋਲ ਦਿਖਾਉਣਾ ਸੀ ਇਹਨੂੰ ਮੇਨ ਲੀਡ ਤੇ ਗਾਣੇ ਦਾ।
ਅੱਛਾ, ਗਾਣਾ ਫਾਈਨਲ ਨਹੀਂ ਹੋਇਆ। ਓਕੇ ਓਕੇ।
ਹਾਂ ਫੇਰ ਇਹਨੇ ਭਾਜੀ ਜਿਹੜਾ ਗਾਣੇ ਦੇ ਵਿੱਚ ਕਰਨਾ ਸੀ, ਇਹਨੇ ਗਾਣਾ 10 ਬੰਦਿਆਂ ਨੂੰ ਸੈਂਡ ਕਰਿਆ ਜੀ, ਮੈਂ ਪ੍ਰੂਫ ਦੇ ਦਿੰਦਾ ਉਹ ਵੀ। ਹਜੇ ਗਾਣਾ ਅਨ ਰਿਲੀਜ਼ ਨਹੀਂ ਸੀ ਗਾਣਾ, ਹਨਾ, ਗਾਣਾ ਰਿਲੀਜ਼ ਨਹੀਂ ਹੋਇਆ ਸੀ।
ਨਹੀਂ ਨਹੀਂ ਠੀਕ ਹੈ। ਹਾਂ ਹਾਂਜੀ।
ਹੁਣ ਭਾਜੀ ਉਹਦੇ ਚ ਦੱਸੋ ਮੇਰਾ ਕੀ, ਮੈਂ ਤਾਂ ਇਹਨੂੰ ਇਹ ਵੀ ਕਹਿਤਾ ਸੀ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਰੁਕ ਜਾ, ਠੰਡਾ ਮੰਦਾ ਬੰਦੇ ਤੇ ਚੱਲਦਾ, ਵੀ ਮੈਂ ਸੈਟਿੰਗ ਕਰਾ ਕੇ ਤੇਰੀ ਕੋਈ ਨਹੀਂ, ਚੱਲ ਜੇ ਤੂੰ ਨਹੀਂ ਆਇਆ ਤੂੰ ਝੂਠ ਬੋਲਤਾ। ਕਹਿੰਦਾ ਬਾਬੇ ਮੈਂ ਕਿੱਥੋਂ ਕਰਦਾ, ਮੈਨੂੰ ਐ ਸੀ ਮੈਨੂੰ ਹੋਰ ਦੇਣੇ। ਮੈਂ ਕਿਹਾ ਤੂੰ ਫਿਰ ਝੂਠ ਨਾ ਬੋਲਦਾ ਵੀਰੇ, ਮੈਨੂੰ ਤੂੰ ਸੱਚੀ ਗੱਲ ਦੱਸ ਦਿੰਦਾ ਵੀ ਮੈਂ ਕਿਹੜਾ ਤੈਨੂੰ ਕਾਰਡ ਪਾਇਆ ਸੀ, ਵੀ ਤੂੰ ਹੀ ਫੋਨ ਕੀਤਾ ਮੈਨੂੰ।
ਨਹੀਂ ਆਇਆ ਕਾਹਤੇ ਨਹੀਂ ਸ਼ੂਟਿੰਗ ਤੇ? ਐਕਸੀਡੈਂਟ ਤਾਂ ਹੋਇਆ ਨਹੀਂ, ਆਇਆ ਕਾਹਤੇ ਨਹੀਂ? ਕਿਹੜੀ ਡਰੋਂ ਨਹੀਂ ਆਇਆ?
ਇਹਨੂੰ ਤਾਂ ਨਹੀਂ ਆਇਆ ਵੀ ਇਹਨੂੰ ਹੋਰ ਪੈਸੇ ਦੇਣੇ ਪੈਣੇ ਸੀ ਸ਼ੂਟਿੰਗ ਤੇ, ਇਹਨੂੰ ਪੈਸੇ ਹੋਰ ਦੇਣੇ ਸੀ ਇਹਨੇ ਸ਼ੂਟਿੰਗ ਵਾਲੇ ਦਿਨ।
ਓਕੇ।
ਹਾਂ ਮੇਰੇ ਕੋਲ ਪ੍ਰੂਫ ਪਏ ਵੀਰੇ ਸਾਰੇ, ਮੈਂ ਸਾਰੇ ਸੈਂਡ ਕਰ ਦਿੰਦਾ ਤੈਨੂੰ ਹੁਣੇ, ਠੀਕ ਆ।
ਓ
ਇਹਦੀ ਚੈਟ ਪਈ ਆ ਸਾਰੀ। ਹਾਂ ਇਹਨੂੰ ਲਾਈਨ ਤੇ ਲੈ ਲਾ, ਮੇਰੇ ਨਾਲ ਲਾਈਨ ਤੇ ਲੈ ਲਾ।
ਹਾਂ, ਇੱਕ ਮਿੰਟ ਲਾਈਨ ਤੇ ਬਾਈ, ਇੱਕ ਮਿੰਟ। ਨੰਬਰ ਮੈਨੂੰ ਲੱਗਦਾ ਮੇਰੇ ਤੋਂ ਕਲੀਅਰ ਹੋ ਗਿਆ। ਕਿੰਨਾ ਨੰਬਰ ਆ ਮੈਨੂੰ ਦੱਸਿਓ।
ਚੱਲ ਕੋਈ ਨੀ, ਤੂੰ ਗੱਲ ਪਤਾ ਨਹੀਂ।
ਨਹੀਂ ਲਾਈਨ ਤੇ ਲੈ ਲੈ ਬਾਈ, ਹਮੇਸ਼ਾ ਸੱਚਾ ਬੰਦਾ ਕਹਿੰਦਾ ਹੁੰਦਾ ਲਾਈਨ ਤੇ ਲੈ ਲੈ, ਝੂਠਾ ਬੰਦਾ ਹਮੇਸ਼ਾ ਭੱਜਦਾ ਹੁੰਦਾ ਆ।
ਹੂੰ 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 ਹੂੰ
ਤੁਹਾਡੇ ਕੋਲ ਹੋਣਾ ਨੰਬਰ ਇਹਦਾ, ਕਰਿਓ ਇਹਨੂੰ ਕਾਲ। ਹਾਂਜੀ, ਆ ਸੁਣ ਰਿਹਾ 1200-1500 ਬੰਦਾ ਹਨਾ, ਕਰੀਏ ਪਾਰ ਨਤਾਰਾ।
ਹੂੰ ਨਹੀਂ ਨਹੀਂ, ਉਹ ਇਹਦੇ ਕੋਈ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ ਭਾਜੀ, ਕਤੀੜਾਂ ਭੌਂਕਦੀਆਂ ਹੁੰਦੀਆਂ ਪਰ ਦੇਖੋ ਭਾਜੀ,
ਇੱਕ ਮਿੰਟ, ਉਹ ਬਾਈ ਲਿਓ ਬਾਈ ਦਾ ਨੰਬਰ ਦੇਈ, ਉਹ ਪੀਸ ਇਹਨੂੰ ਜਲਦੀ WhatsApp ਤੇ ਲਿਖੀ। ਨਹੀਂ ਨਹੀਂ ਲੈਨੇ ਆ, ਆਹੋ ਯਾਰ ਤੁਹਾਡੀ ਇਮੇਜ ਆ, ਇੰਨੇ ਸਾਲ ਦੀ ਮਿਹਨਤ ਆ। ਇਦਾਂ ਹੁਣ 1200-1500 ਬੰਦੇ ਮੋਹਰੇ ਬੰਦਾ ਕਹਿ ਗਿਆ ਰਿਕਾਰਡਿੰਗ ਮੈਂ ਚਲਾਉਣ ਨਹੀਂ ਦਿੱਤੀ, ਮੈਂ ਕਿਹਾ ਇਦਾਂ ਨਹੀਂ ਚਲਾਉਣੀ। ਇੱਕ ਮਿੰਟ ਆ ਗਿਆ ਨੰਬਰ, ਇੱਕ ਮਿੰਟ।
ਉਹ ਭਾਜੀ ਹਾਂ ਇਹਨੂੰ ਮੈਂ ਵੀਡੀਓ ਦੇ ਵਿੱਚ ਗਾਲਾਂ ਵੀ ਕੱਢਦਾ, ਮੈਨੂੰ ਪੁੱਛ ਲਓ।
9 1 1।
ਮੈਂ ਕਿਹਾ ਤੁਸੀਂ ਪੂਰੀ ਵੀਡੀਓ ਭੇਜੀ ਤੁਹਾਨੂੰ, ਆਡੀਓ ਭੇਜੀ, ਮੈਂ ਉਹਦੇ ਵਿੱਚ ਕਹਿੰਦਾ, ਮੈਂ ਕਿਹਾ ਤੂੰ ਐਵੇਂ ਭਕਾਈ ਮਾਰੀ ਜਾਂਦਾ, ਮੈਂ ਕਿਹਾ ਮੈਨੂੰ ਉਧਰ ਜਵੰਧਰ ਮਰਿਆ, ਮੈਂ ਕਿਹਾ ਡਾਇਰੈਕਟਰ ਬਿਜ਼ੀ ਆ, ਤੇ ਮੈਂ ਉਹਦੇ ਨਾਲ ਗੱਲ ਕਰਦਾ ਵਿੱਚ ਵੀਡੀਓ 'ਚ, ਇਹ ਆਡੀਓ 'ਚ ਮੈਂ ਇਹ ਵੀ ਕਹਿ ਰਿਹਾ।
ਹੂੰ। ਹਾਂ।
ਤੁਸੀਂ ਸੁਣੀ ਆਡੀਓ ਪੂਰੀ?
ਨਹੀਂ ਮੈਂ ਨਹੀਂ ਸੁਣੀ, ਕਹਿੰਦਾ ਲੋਕਾਂ ਮੋਹਰੇ ਚਲਾ, ਮੈਂ ਚਲਾਉਣ ਨਹੀਂ ਦਿੱਤੀ। ਇੱਕ ਮਿੰਟ, ਉਹ ਤੁਹਾਡਾ ਹੋਲਡ ਹੋਊਗਾ, ਉਹਨੂੰ ਮੈਂ ਵਿੱਚ ਐਡ ਕਰਨ ਲੱਗਾ, ਇੱਕ ਮਿੰਟ।
ਓਹੋ, ਗਲਤ ਨੰਬਰ ਲੱਗ ਗਿਆ। ਇੱਕ ਮਿੰਟ, ਗਲਤ ਹੀ ਲੱਗ ਗਿਆ। ਇੱਕ ਮਿੰਟ, ਇੱਕ ਮਿੰਟ ਰੁਕਿਓ।
ਹੂੰ, ਕੀ ਹੋ ਗਿਆ?
ਕਿਸੇ ਕਿਸੇ ਗੋਰੇ ਨੂੰ ਲੱਗ ਗਿਆ, ਗਲਤ ਲੱਗ ਗਿਆ, ਸੌਰੀ।
ਹੈਲੋ।
ਹੁਣ ਕਰ।
ਹੈਲੋ
ਹਾਂਜੀ ਲਿਓ ਭਾਜੀ ਆ, ਪ੍ਰੀਤ ਭਾਜੀ ਵਿੱਚ ਹੀ ਆ।
ਇੰਦੀ ਬਾਈ, 2 ਮਿੰਟ ਦਓਗੇ? ਇਮੀਗ੍ਰੇਸ਼ਨ ਹੈ, 2 ਮਿੰਟ ਪੂਰੇ, ਬੈਕ ਕਾਲ ਕਰਦਾ।
ਕੀ ਆ? ਹੈਲੋ,
ਹੂੰ, ਬੋਲੀ ਜਾਣਾ ਵੀਰੇ।
ਹਾਂਜੀ ਵਿੱਚ ਹੀ ਆ, ਕਹਿੰਦਾ 2 ਮਿੰਟ ਹੋਲਡ ਕਰੋ, ਇਮੀਗ੍ਰੇਸ਼ਨ ਕਰਦਾ ਕੋਈ। ਇਮੀਗ੍ਰੇਸ਼ਨ
ਕੋਈ ਇਮੀਗ੍ਰੇਸ਼ਨ ਕੋਈ ਨਹੀਂ ਕਰਦਾਗਾ।
ਕੋਈ ਨਹੀਂ, ਤੁਸੀਂ ਹੈਗਾ ਟਾਈਮ ਤੁਹਾਡੇ ਕੋਲ?
ਹਾਂ, ਮੈਂ ਤਾਂ ਕੋਈ ਨਹੀਂ, ਮੈਂ ਤਾਂ ਕੋਈ ਨਹੀਂ ਕਰ ਲੈਣਾ, ਹੋਲਡ ਰੱਖ ਲੈਣਾ ਵੈਸੇ ਮੈਂ।
ਹੋਰ ਨਮੀਤਾ ਜੀ ਕਿਹੜੇ ਕਿਹੜੇ, ਚਲੋ ਗੱਲਬਾਤ ਕਰ ਲੈਂਦੇ ਵੀਰ ਨਾਲ, ਉਹ ਵਿੱਚ ਹੀ ਆ, ਉਹ ਫੇਰ ਹੈਲੋ ਬੋਲੂ। ਕਿਹੜੇ ਕਿਹੜੇ ਪ੍ਰੋਜੈਕਟ ਆ ਰਹੇ ਭਰਾ ਦੇ, ਮਾੜਾ ਜਿਹਾ ਦੱਸ ਦੋ। ਤੇ ਆਪਾਂ ਨੂੰ 1200-1300 ਬੰਦਾ, 2000 ਬੰਦਾ ਐਪ ਤੇ ਆ ਤੇ ਫੇਸਬੁੱਕ ਤੇ ਆ।
ਪ੍ਰੋਜੈਕਟ ਆਪਣੇ ਕੋਈ ਨਹੀਂ, ਆਪਣੇ ਗਾਣੇ ਹੁਣੇ ਹੀ ਆਇਆ ਪਿੱਛੇ ਜੇ ਭੌਂਕਦੀ ਕਤੀੜ, ਇੱਕ ਤਾਂ ਇਹਨਾਂ ਕਤੀੜਾਂ ਲਈ ਗਾਇਆ ਆਪਾਂ, ਭੌਂਕਦੀ ਕਤੀੜ ਹੁਣੇ ਹੀ ਆਇਆ ਗਾਣਾ ਆਪਣਾ 4-5 ਦਿਨ ਪਹਿਲਾਂ, ਮਾਰੋ YouTube ਤੇ ਸਰਚ, let 'em ਬਾਰਕ ਗਾਣੇ ਦਾ ਨਾਂ ਹੈ।
ਹਾਂਜੀ, ਅੱਛਾ, ਤੇ ਕਿਹੜੇ ਚੈਨਲ ਤੇ?
ਮੇਰੇ ਆਪ ਦੇ ਪ੍ਰੀਤ ਬਰਾੜ ਚੈਨਲ ਤੇ ਹੀ ਆਇਆ ਜੀ।
ਅੱਛਾ, ਸਿੰਗਲ ਆ ਜਾਂ ਡਿਊਟ ਆ?
ਡਿਊਟ ਆ ਵੀਰੇ।
ਅੱਛਾ ਜੀ, ਓਕੇ।
ਤੇ ਕਹਿਣ ਦਾ ਮਤਲਬ ਹਾਂ, ਅੱਛਾ ਇਹ ਐਂ ਕਹਿੰਦਾ ਹੈ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਕਤੀੜਾਂ ਦੀ ਵੀ ਕਿਹੜਾ ਇਹਨਾਂ ਨੂੰ ਕਾਰਡ ਪਾਇਆ ਕਿੱਥੇ, ਜਾਂ ਤਾਂ ਇਹਨਾਂ ਉਹ ਹੋਵੇ ਨਾ ਵੀ।
ਨਹੀਂ ਨਹੀਂ ਯਾਰ, ਆ ਇੱਕ ਮਿੰਟ, ਨਹੀਂ ਨਹੀਂ ਬਾਈ, ਚਲੋ ਤੁਹਾਡਾ ਆਪਸ ਚ ਆ, ਪਰ ਆਹ ਮਾੜੀ ਗੱਲ ਆ ਭਈ ਤੁਸੀਂ ਸੋਸ਼ਲ ਮੀਡੀਆ ਤੇ ਇੰਨੇ ਹਜ਼ਾਰਾਂ ਲੱਖਾਂ ਲੋਕਾਂ ਮੂਹਰੇ ਲੈ ਕੇ ਆਏ ਆ, ਹਨਾ, ਭਈ ਕਿਸੇ ਬੰਦੇ ਦੀ ਇੰਨੀ ਸਾਲ ਦੀ ਇਮੇਜ ਨੂੰ ਤੁਸੀਂ ਠੇਸ ਪਹੁੰਚਾਉਣ ਲਈ।
ਉਹ ਇਹਨਾਂ ਨੂੰ ਉਹ ਗੱਲ ਸੁਣ ਵੀਰੇ, ਆਡੀਓ 'ਚ ਵੀ ਮੈਂ ਇਹੀ ਕਿਹਾ ਵੀ ਡਾਇਰੈਕਟਰ ਨਾਲ ਗੱਲ ਕਰੂੰਗਾ ਵੀਰੇ, ਕਰ ਲਾ, ਉਹਦੇ 'ਚ ਮੇਰਾ ਕੋਈ ਰੋਲ ਨਹੀਂ, ਭੌਂਕੀ ਜਾਂਦੇ ਭਾਜੀ, ਮੈਨੂੰ ਕੀ ਫਰਕ ਪੈਂਦਾ ਇਹਨਾਂ ਕਤੀੜਾਂ ਦਾ ਇਹਨਾਂ ਨਾਲ ਤਾਂ ਹੈਂ।
ਹਾਂ ਹਾਂ,
ਕੋਈ ਜਿਹੜਾ ਬੰਦਾ ਸਹੀ ਹੈ ਸਹੀ ਹੈ, ਮੈਨੂੰ ਜਦੋਂ ਮਰਜ਼ੀ ਉਹ ਕਰ ਲਿਓ ਲਾਈਨ 'ਚ, ਮੈਨੂੰ ਕੋਈ ਡਰ ਨਹੀਂ ਕਿਸੇ ਦਾ।
ਨਹੀਂ ਉਹੀ ਹੁਣ ਮੈਨੂੰ ਲੱਗਦਾ ਤੁਸੀਂ ਸਹੀ ਆ, ਤਾਂ ਹੀ ਤੁਸੀਂ ਕਿਹਾ ਉਹਨੂੰ ਵਿੱਚ ਪਾ ਲਾ। ਜਿਹੜਾ ਝੂਠਾ ਬੰਦਾ ਹੁੰਦਾ ਉਹ ਤਾਂ ਭੱਜਦਾ ਹੁੰਦਾ, ਉਹ ਤਾਂ ਕਦੇ ਵੀ ਨਹੀਂ ਕਹਿੰਦਾ ਵੀ ਅਗਲੇ ਨੂੰ ਐਡ ਕਰ।
ਹਾਂ, ਮੈਨੂੰ ਬਿਲਕੁਲ ਵੀਰੇ, ਕੋਈ ਚੱਕਰ ਹੀ ਨਹੀਂਗਾ, ਨੋ ਪ੍ਰੋਬਲਮ। ਤੂੰ ਪਾਲਾ ਵਿੱਚ ਹੁਣ ਹੋਲਡ ਕਾਹਤੋਂ ਰੱਖਿਆ ਉਹਨੂੰ ਤੁਸੀਂ?
ਨਹੀਂ ਨਹੀਂ, ਵਿੱਚ ਪਾਇਆ ਆ, ਉਹੀ ਮੈਂ ਕਹਿੰਦਾ ਹੋਲਡ ਕਹਿੰਦਾ ਰੋਕ, ਹੈਗਾ ਵਿੱਚ ਹੀ ਆ।
ਹੂੰ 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 ਇਹਨੂੰ ਮੈਂ ਪਿੱਛੇ ਜੇ ਕਿਹਾ ਸੀ, ਮੈਂ ਕਿਹਾ ਤੂੰ ਥੋੜੇ ਦਿਨ ਰੁਕ, ਚੱਲ ਕੋਈ ਨਹੀਂ।
ਹਾਂ
ਇਹ ਕਹਿੰਦਾ ਮੈਂ ਤੰਗ ਬਾਹਲਾ, ਮੇਰੇ ਤੇ ਪਰਚੇ ਹੋਏ ਵੇ ਆ, ਮੇਰੇ ਤੇ ਚਾਰਜ ਲੱਗਿਆ ਹੋਇਆ ਵੀ ਮੈਨੂੰ ਬਾਹਲੀ ਲੋੜ ਆ।
ਹਾਂ,
ਮੈਂ ਕਿਹਾ ਯਾਰ ਤੇਰੇ ਤੇ 3-4 ਚਾਰਜ ਆ, ਚੋਰੀ ਦੇ ਵੀ ਆ ਤੇ ਕੁੜੀਆਂ ਕਾੜੀਆਂ ਨੂੰ ਛੇੜਨ ਦੇ ਵੀ ਆ। ਮੈਂ ਕਿਹਾ ਕੋਈ ਨਹੀਂ। ਕਹਿੰਦਾ ਯਾਰ ਮੇਰੇ ਕੋਲ 30-35 ਹਜ਼ਾਰ ਰੁਪਈਆ ਸੀ, ਕਹਿੰਦਾ ਉਹ ਵਕੀਲ ਨੂੰ ਦੇਤਾ ਮੈਂ। ਤੇ ਮੈਨੂੰ ਮੈਂ ਕਿਹਾ ਯਾਰ ਤੂੰ ਐਂ ਕਰ ਥੋੜੇ ਦਿਨ ਠਹਿਰ, ਮੈਂ ਤੇਰੀ ਸੈਟਿੰਗ।
ਨਹੀਂ ਨਹੀਂ, ਆਹ ਤਾਂ ਝੂਠ ਆ। ਕੁੜੀਆਂ ਇੱਥੇ ਤਾਂ ਕਤਲ ਵਾਲੇ ਨੂੰ ਨਹੀਂ ਫੜਦੀ ਪੁਲਿਸ, ਕੁੜੀਆਂ ਛੇੜਨ ਦਾ ਕਿਹੜਾ ਚਾਰਜ ਕੈਨੇਡਾ 'ਚ?
ਨਹੀਂ ਨਹੀਂ, ਹੈਗਾ ਹੈਗਾ ਹੈਗਾ, ਮੈਨੂੰ ਭੇਜੇ ਨੇ ਆਪ, ਪਰ ਅੱਜ ਤੋਂ ਮੈਨੂੰ ਹਫ਼ਤਾ 10 ਦਿਨ ਪਹਿਲਾਂ ਹੀ ਭੇਜੇ ਚਾਰਜ ਦੋਨੇ। ਤੇ ਮੈਂ ਉਦੋਂ ਹੀ ਫਿਰ ਮੈਂ ਕਿਹਾ ਯਾਰ ਮੈਂ ਤੂੰ ਐਂ ਕਰ, ਫਿਰ ਮੈਂ ਤੂੰ ਟੈਨਸ਼ਨ ਨਾ ਲੈ, ਮੈਂ ਕਿਹਾ ਤੇਰਾ ਮੈਂ ਹੱਲ ਕਰਾਉਣਾ ਡਾਇਰੈਕਟਰ ਨੂੰ ਕਹਿ ਕੇ।
ਅੱਛਾ,
ਮੈਂ ਤੈਨੂੰ ਮਨਾ ਹੀ ਨਹੀਂ ਕੀਤਾ ਵੀ ਨਹੀਂ, ਮੈਂ ਕਿਹਾ ਚੱਲ ਯਾਰ ਕੋਈ ਨਹੀਂ, ਚੱਲ ਤੇਰਾ ਵੀ ਨੁਕਸਾਨ ਹੋਇਆ, ਤੂੰ ਮੇਰਾ ਵੀ ਬਹੁਤ ਕੀਤਾ। ਮੈਂ ਕਿਹਾ ਮੈਨੂੰ ਦੁਬਾਰੇ ਸ਼ੂਟਿੰਗ ਕਰਨੀ ਪੈਣੀ ਆ।
ਹਾਂ
ਤੇ ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਮੈਂ ਡਾਇਰੈਕਟਰ ਨੂੰ ਕਹਿ ਕੇ ਉਹ ਹੋਰ ਮੁੰਡਾ ਲਊਗਾ, ਤੈਨੂੰ ਉਧਰੋਂ ਫੋਰਾ ਫਿੱਟੀ ਕਰਾ ਦੂੰਗਾ, ਚੱਲ ਤੇਰੇ ਅੱਧੇ ਪੈਸੇ ਤੈਨੂੰ ਮੈਂ ਮੁੜਾ ਦਿੰਦਾ। ਇਹ ਮੈਂ ਆਪ ਕਿਹਾ ਬਈ ਉਹਨੂੰ, ਆਪ ਕਿਹਾ ਮੈਂ, ਇਹਨੇ ਮੈਨੂੰ ਕਿਹਾ ਵੀ ਮੈਨੂੰ ਅੱਧੇ ਮੁੜਾ ਦੇ।
ਯਾਰ ਛੂਟ ਹੀ ਕਰ ਲੈਂਦਾ, ਇੰਨੇ ਸਿਆਪੇ ਹੀ ਨਹੀਂ ਸੀ ਪੈਣੇ, ਨਾਲੇ ਮਸ਼ਹੂਰ ਹੋ ਜਾਣਾ ਸੀ ਬਾਈ ਨੇ, ਗੱਲ ਹੀ ਹਨਾ।
ਹਾਂ ਬਿਲਕੁਲ ਗੱਲ ਤਾਂ ਇਹੀ ਹੈ, ਪੁੱਛ ਲਓ ਇਹਨੂੰ, ਲਾਈਨ ਤੇ ਲਓ ਇਹਨੂੰ,
ਗਲਤੀ ਇੱਥੇ ਕਰ ਗਿਆ ਵੀਰ ਭਰਾ, ਸੁਣਦਾ ਵੀ ਆ ਵੀ ਵੀਰੇ ਤੂੰ ਸ਼ੂਟ ਹੀ ਕਰ ਲੈਂਦਾ ਯਾਰ, ਗੱਲ ਹੀ ਮੁੱਕ ਜਾਣੀ ਸੀ।
ਲੈ, ਇਹਨੂੰ ਲਾਈਨ ਤੇ ਤਾਂ ਲੈ ਲੈਂਦਾ
ਉਹ ਲਾਈਨ 'ਚ ਹੀ ਆ, ਲਾਈਨ 'ਚ ਹੀ ਐਡ ਹੀ ਆ ਵੀਰੇ, ਐਡ ਹੀ ਆ।
ਫਿਰ ਬੋਲਦਾ ਕਿਉਂ ਨਹੀਂ ਉਹ?
ਪਤਾ ਨਹੀਂ, ਤੁਸੀਂ ਦੇਖੋ ਕਾਨਫਰੰਸ ਕਾਲ ਚੱਲ ਰਹੀ ਆ, ਤਿੰਨ ਬੰਦੇ ਆ, ਤੁਸੀਂ ਆ, ਮੈਂ ਆ, ਉਹ ਆ, ਵਿੱਚ ਆ। ਕਹਿੰਦਾ ਹੋਲਡ, ਪਤਾ ਨਹੀਂ ਇਮੀਗ੍ਰੇਸ਼ਨ ਤੇ ਕਿੱਥੇ ਕਹੀ ਜਾਂਦਾ।
ਕਿਹੜੀ ਇਮੀਗ੍ਰੇਸ਼ਨ ਇਹਦੀ ਕੋਈ।
ਉਹ ਬਾਈ ਵਿੱਚ ਆ ਤੇ ਤਾਂ ਕਾਨਫਰੰਸ।
ਚੱਲ ਮੈਂ
ਇੱਕ ਮਿੰਟ ਬਾਈ ਵੀਰੇ, ਇੱਕ ਮਿੰਟ, ਮੈਂ ਦੁਬਾਰਾ ਕਰਦਾ ਦੋਨਾਂ ਨੂੰ, ਇੱਕ ਮਿੰਟ ਰੁਕੋ ਭਰਾ ਮੇਰਾ।
ਉਹ ਤੇਰਾ WhatsApp ਕਿਹੜੇ ਨੰਬਰ ਤੇ ਚੱਲਦਾ ਹੈ?
ਹਾਂਜੀ, ਇਹ ਸੇਮ ਤੇ ਹੀ ਆ। ਨਹੀਂ ਨਹੀਂ, ਐਦਾਂ ਡਾਇਰੈਕਟ ਹੀ ਆਪਾਂ ਦੋਨਾਂ ਨੂੰ ਵਿੱਚ ਹੀ ਕਰ ਲੈਨੇ।
ਓਕੇ।
ਇੱਕ ਮਿੰਟ, ਇੱਕ ਮਿੰਟ, ਦੁਬਾਰਾ ਲਾਉਣਾ ਮੈਂ।
ਨਹੀਂ ਨਹੀਂ,
ਨਹੀਂ ਵਿੱਚ ਸੀਗਾ ਉਹ। ਇੱਕ ਮਿੰਟ, ਇੱਕ ਮਿੰਟ ਰੁਕੋ ਬਾਈ, ਹੋਰ ਕੋਈ ਨਾ ਲਾਓ ਯਾਰ, ਇੰਡੀਆ ਤੋਂ ਕਾਲਾਂ ਕਰੀ ਜਾਂਦੇ ਆ। ਇੱਕ ਮਿੰਟ, ਦੁਬਾਰਾ ਲਾਉਣਾ ਬਾਈ ਨੂੰ। ਤੇ ਇੱਕ ਮਿੰਟ ਰੁਕੋ ਯਾਰ, ਇੱਕ ਸਕਿੰਟ, ਇੱਕ ਸਕਿੰਟ। ਲਓ ਵੀ ਪਹਿਲਾਂ ਇਹ ਬਾਈ ਨੂੰ ਲਾ ਲੈਂਦੇ ਆ।
You have reached mailbox number 90.
ਹਾਂਜੀ, ਹੋ ਗਿਆ ਵਿਹਲੇ?
ਹਾਂ ਹਾਂ ਯਾਰ ਐਂਡੀ ਬਾਈ, ਮੈਂ ਕਾਹਦਾ ਫੋਨ ਕਰੀ ਜਾਣਾ ਤੇ ਚੱਕਦੇ ਨਹੀਂ ਪਿਆ ਯਾਰ।
ਨਹੀਂ ਨਹੀਂ ਭਰਾਵਾ, ਤੂੰ ਕਾਨਫਰੰਸ ਦੇ ਵਿੱਚ ਤਾਂ ਸੀ ਵੀਰ ਮੇਰਾ।
ਉਹ ਨਹੀਂ ਯਾਰ,
ਓਕੇ, ਆ ਪ੍ਰੀਤ ਬਾਈ ਦਾ ਨੰਬਰ WhatsApp ਕਰੀ ਮੜ ਜਿਆ, ਕੀ ਉਹਦਾ ਨਾਂ ਆ ਆਪਣਾ?
ਚੱਲ ਆ ਹੁਣ ਇਹਨੂੰ ਲਾ, ਇਹਨੂੰ ਨਾ ਨਾ ਇਹਨੂੰ ਲਾ ਹੁਣ, ਲਾ ਕਾਨਫਰੰਸ ਤੇ, ਜਿਹੜਾ ਕਹਿੰਦਾ ਭੈਣ ਤੇ ਕੁੜੀਆਂ ਛੇੜੀ ਆ।
ਆ ਗਿਆ, ਆ ਗਿਆ, ਉਹਨਾਂ ਦਾ ਹਾਈ ਲਿਖਿਆ ਆ ਗਿਆ WhatsApp ਤੇ।
ਨਾ ਨਾ ਇਹਨੂੰ ਕਹੀਂ ਬਈ ਜਿਹੜਾ ਕਹਿੰਦਾ ਕੁੜੀਆਂ ਛੇੜੀ ਆ, ਲਾ ਹੁਣ ਇਹਨੂੰ ਵਿੱਚ।
ਇੱਕ ਮਿੰਟ, ਲਾਉਣਾ ਲਾਉਣਾ, ਪਿਆਰ ਨਾਲ ਕਰਿਓ ਗੱਲ।
ਪਿਆਰ ਨਾਲ ਕਰੂੰਗਾ ਤੇ ਮੈਂ ਹੁਣ ਬਈ ਮੈਂ ਸੋਚਦਾ ਹੀ ਚੱਲ ਬੰਦੇ ਦਾ ਨਾ ਯਾਰ ਬਈ ਝੱਗਾ ਟਕਾ ਰਵੇ ਹਨਾ ਬਈ, ਜੇ ਇਹਨੇ ਝੱਗਾ ਚੱਕਣਾ ਬਾਬੇ ਮੈਂ ਕਰੂੰ ਨੰਗਾ, ਲਿਆਓ ਇਹਨੂੰ ਵਿੱਚ।
ਇੱਕ ਮਿੰਟ, WhatsApp ਤੇ ਕਰਾਂ, WhatsApp ਤੇ?
WhatsApp ਤੇ ਇਸੀ ਨੰਬਰ ਤੇ ਲਾ ਲਈ ਬਈ। ਉਹ ਉਹਨੂੰ ਕਹਿ ਹੁਣ ਚੱਕ ਲੈ ਹੁਣ।
ਰੁਕ ਜਾ, ਮੈਂ ਇੱਧਰੋਂ ਲਾਇਆ ਨਹੀਂ, ਚੱਕਦਾ, ਖੜੋ ਤਾਂ ਸਹੀ ਯਾਰ, ਸਬਰ ਕਰੋ ਦੋ। ਹੈਲੋ,
ਆ ਗਿਆ ਆ ਗਿਆ ਆ ਗਿਆ ਆ ਗਿਆ।
ਹਾਂਜੀ, ਪਿਆਰ ਨਾਲ ਗੱਲ ਕਰਿਓ ਭਰਾ ਮੇਰੇ,
ਪਿਆਰ ਨਾਲ ਪਿਆਰ ਨਾਲ ਪਿਆਰ ਨਾਲ। ਚਾਚੇ ਤੈਨੂੰ ਕੈਸ਼ $2900 ਮਿਲਿਆ, ਹਾਂ ਜਾਂ ਨਾ?
ਮੈਨੂੰ ਨਹੀਂ ਮਿਲਿਆ ਵੀਰੇ, ਡਾਇਰੈਕਟਰ ਨੂੰ ਪਾਇਆ ਆਪਾਂ ਖਾਤੇ 'ਚ, ਮੇਰੇ ਕੋਲੇ ਪਰਚੀ ਪਈ ਆ, ਸਿੱਧੀ ਗੱਲ
ਨਹੀਂ
ਕੱਲਾ ਕੱਲਾ ਬੋਲਿਓ
ਸੁਣ ਲੈ ਮੇਰੀ ਇੱਕ।
ਨਹੀਂ ਨਹੀਂ ਨਹੀਂ, ਪਿਆਰ ਨਾਲ।
ਪਿਆਰ ਨਾਲ ਭਰਾ ਮੇਰੇ।
ਤੈਨੂੰ
ਅੱਛਾ ਚੱਲ ਤੂੰ ਮੈਨੂੰ ਤੂੰ
ਕੱਲਾ ਕੱਲਾ
$2900 ਤੈਨੂੰ ਕੈਸ਼ ਫੜਾ ਕੇ ਆਇਆ,
ਕਹਿਣ ਤੇ ਮੇਰੇ ਦਿੱਤਾ ਸੀ, ਠੀਕ ਹੈ।
ਕੱਲਾ ਕੱਲਾ ਵੀਰੇ, ਕੱਲਾ ਕੱਲਾ
ਹਾਂ ਜਾਂ ਨਾ?
ਅੱਛਾ ਉਹ ਗੱਲ ਤਾਂ ਸੁਣ ਲਾ ਪਹਿਲਾਂ, ਮੈਨੂੰ ਐਂ ਦੱਸੋ, ਫਿਰ ਇਹਨੂੰ ਬੁਲਾ ਲਿਓ, ਇਹਨੂੰ ਬੁਲਾ ਲਿਓ ਪਹਿਲਾਂ ਮੈਨੂੰ।
ਕੱਲਾ ਕੱਲਾ, ਹਾਂ ਯਾਰ, ਕੱਲਾ ਕੱਲਾ ਵੀਰੇ।
ਹਾਂ ਵੀ 2900 ਆਇਆ ਸੀ, 2900 ਆਇਆ ਸੀ ਇਹਨੇ।
ਹੂੰ ਹੂੰ
2900 ਕੈਸ਼ ਆਇਆ, ਹਾਂ ਜਾਂ ਨਾ, ਪਹਿਲਾਂ ਹੀ ਦੱਸਣਾ।
ਮੈਂ ਕਿਹਾ ਆਇਆ ਸੀ, ਆਇਆ ਸੀ, ਮੁੱਕਰ ਨਹੀਂ ਥੋੜਾ ਰਿਹਾ ਮੈਂ।
ਓਕੇ ਓਕੇ ਓਕੇ, ਅਗਲੀ ਗੱਲ।
ਹੂੰ ਹੂੰ
ਅਗਲੀ ਗੱਲ, 28 ਤਰੀਕ ਦੀ ਸ਼ੂਟਿੰਗ ਰੱਖੀ ਸੀ, ਇਹਨੇ 7000 ਰੁਪਇਆ ਦੇਣਾ ਸੀ ਸਾਰਾ। ਇਹ ਸਹੁੰ ਖਾਵੇ ਆਪਦੇ ਮਾਂ ਪਿਓ ਦੀ ਵੀ ਇਹਨੇ ਦੇਣਾ ਸੀ ਕਿ ਨਹੀਂ ਵੀਡੀਓ 'ਚ।
ਹੂੰ ਦੱਸੋ ਭਾਜੀ।
ਖਾਵੇ।
ਓਕੇ, ਹੁਣ ਮੈਂ ਆਵਾਂ, ਇੱਕ ਇੱਕ ਕਰਕੇ ਜਵਾਬ ਦਊਂਗਾ।
ਗੱਲ ਸੁਣ ਲੈ ਪਹਿਲਾਂ, ਮੇਰੀ ਪੂਰੀ ਤਾਂ ਸੁਣ ਲਾ।
ਭਾਜੀ ਉਹ ਦੱਸੋ, 7000 ਦੇਣਾ ਸੀ ਤੁਸੀਂ, ਹਾਂ ਜਾਂ ਨਾ, ਉਹ ਦੱਸੋ।
ਫਿਰ ਜਦ ਮੈਂ ਬੋਲੂੰਗਾ ਫਿਰ। ਨਹੀਂ ਨਹੀਂ, ਹੁਣ ਅਗਲੀ ਗੱਲ ਕਰੇ ਇਹ।
ਅੱਛਾ, ਫਿਰ ਸ਼ੂਟਿੰਗ ਵਾਲੇ ਦਿਨ ਭਾਜੀ, ਅੱਛਾ 28 ਤਰੀਕ ਦੀ ਸ਼ੂਟਿੰਗ ਰੱਖੀ ਸੀ, ਮੈਂ ਇਹਨੂੰ ਭਾਜੀ ਜਿਉਂ ਕਾਲ ਕਰਨ ਲੱਗਿਆ, ਤੜਕੇ ਦਾ 26 ਨੂੰ ਕਾਲ ਆਉਂਦੀ ਹੈ ਵੀ ਚਾਚੇ ਮੈਂ ਕਿਤੇ ਵਿਆਹ ਤੇ ਆ, ਵੀ ਮੈਂ ਤੈਨੂੰ ਡਰੈਸਾਂ ਦਿਖਾਉਣਾ।
ਹੂੰ ਹੂੰ
ਮੈਂ ਕਿਹਾ ਠੀਕ ਹੈ ਜੀ।
ਹੂੰ
ਫਿਰ ਮੈਂ ਇਹਨੂੰ ਕਾਲਾਂ ਕਰੀ ਗਿਆ 28 ਤਰੀਕ ਨੂੰ, ਮੈਂ ਇਹਨੂੰ ਮੈਸੇਜ ਵੀ ਭੇਜੇ, ਮੇਰੇ ਕੋਲ ਸਾਰੇ ਪ੍ਰੂਫ ਪਏ ਆ ਕਿ ਵੌਇਸ ਮੈਸੇਜ ਵੀ ਭੇਜੇ ਸਾਰੇ।
ਹਾਂਜੀ ਹਾਂਜੀ ਹਾਂ
ਇਹ ਬੰਦੇ ਨੇ ਫੋਨ ਨਹੀਂ ਚੱਕਿਆ ਜੀ ਸ਼ੂਟਿੰਗ ਵਾਲੇ ਦਿਨ ਤੜਕੇ ਤੋਂ ਲੈ ਕੇ ਸ਼ਾਮ ਤੱਕ ਜੀ।
ਹਾਂਜੀ
ਦੂਜੇ ਦਿਨ ਬੰਦੇ ਦਾ ਮੈਨੂੰ ਕਾਲ ਆਉਂਦੀ ਹੈ ਸ਼ਾਮ ਨੂੰ, ਮੈਸੇਜ ਆਉਂਦਾ ਵੀ ਮੈਂ ਉਹਦਾ ਭਰਾ ਬੋਲਦਾ ਜੀ, ਉਹਦਾ ਐਕਸੀਡੈਂਟ ਹੋ ਗਿਆ ਤੇ ਉਹ ਤਾਂ ਐਡਮਿਟ ਹੈ ਜੀ ਸਿਵਿਕ ਹਸਪੀਟਲ ਦੇ ਵਿੱਚ। ਮੈਂ ਕਿਹਾ ਮੈਨੂੰ, ਮੈਂ ਕਹਿੰਦਾ ਐਸਪੀ ਹਸਪੀਟਲ ਹੈ।
ਹਾਂ
ਮੈਂ ਕਿਹਾ ਤੂੰ ਐਂ ਕਰ, ਮੈਨੂੰ ਐਡਰੈਸ ਸੈਂਡ ਕਰ ਉਹਦਾ ਕਿੱਥੇ ਆ।
ਹਾਂ ਭਾਜੀ ਤੁਸੀਂ, ਹਾਂ ਮੈਂ ਪੁੱਛਦਾ ਵੀਰੇ, ਤੁਸੀਂ ਸ਼ੂਟਿੰਗ ਤੇ ਕਾਹਤੇ ਨਹੀਂ ਆਏ?
ਠੀਕ ਹੈ, ਤੇ
ਉਹ ਯਾਰ ਭਾਈ ਯਾਰ ਸਿੱਧੀ ਜਿਹੜੀ ਗੱਲ ਆ ਬਈ, ਫੁੱਦੂ ਦਾ ਰੋਲ ਲਾਈ ਜਾਂਦਾ ਬਈ ਯਾਰ। ਬਈ ਮੈਂ ਮੈਸੇਜ ਭੇਜ ਦੂੰਗਾ ਬਈ। ਬਈ ਅੱਜ ਕੱਲ ਬਈ, ਹਾਂ ਬਈ ਪਿਆਰ ਨਾਲ ਕਰਦਾ, ਪਿਆਰ ਨਾਲ ਕਰਦਾ ਬਈ।
ਤੇ ਪਿਆਰ ਨਾਲ ਗੱਲ ਕਰ ਲਾ, ਕਰ ਪਿਆਰ ਨਾਲ ਗੱਲ ਕਰ ਲਾ। ਹਾਂਜੀ ਹਾਂਜੀ।
ਬਈ ਅੱਜ ਕੱਲ ਬਈ ਮੈਂ ਫੋਨ ਨਹੀਂ ਚੱਕ ਰਿਹਾ ਬਈ, ਮੈਂ ਇੱਥੇ ਆ, ਮੈਂ ਫਲਾਣਾ ਆ, ਮੈਂ ਢਮਕਾਣਾ ਆ ਬਈ ਯਾਰ।
ਹਾਂ ਤੂੰ ਸਹੁੰ ਖਾ ਵੀ ਸ਼ੂਟਿੰਗ ਰੱਖੀ ਸੀ ਕਿ ਨਹੀਂ ਰੱਖੀ?
ਮੇਰਾ
ਝੂਠ ਬੋਲੀ ਜਾਂਦਾ ਤੂੰ ਐਵੇਂ।
ਬਈ ਤੂੰ ਸੌ ਖਾ ਬਈ, ਜੇ ਤੂੰ ਸ਼ੂਟਿੰਗ ਰੱਖੀ ਬਈ, ਡਾਇਰੈਕਟਰ ਦਾ ਮੈਸੇਜ ਆ, ਇੰਦੀ ਦਾ ਨੰਬਰ ਪਿਆ ਬਈ, ਡੇਟ ਦਾ ਡਾਇਰੈਕਟਰ ਦਾ ਮੈਸੇਜ ਇਹਨੂੰ ਭੇਜ ਦੇ ਬਾਬੇ, ਗੂੰ ਖਾ ਲੂ ਭੈਣ ਦੀ ਲੈਣ। ਹੋਰ ਦੱਸ, ਜੇ ਨਾ ਰੱਖੀ ਹੋਈ ਤੂੰ ਗੂੰ ਖਾਏਗਾ।
ਚੱਲ ਠੀਕ ਹੈ, ਡਨ ਰਹਿ ਗਿਆ।
ਹੋਰ ਦੱਸ ਯਾਰ, ਕਈ ਫੁੱਦੂ ਗੱਲਾਂ ਕਰੀ ਜਾਂਦਾ ਯਾਰ
ਮੈਂ ਕਹਿੰਦਾ ਵੀ ਤੂੰ ਆਪਦੀ ਤੂੰ ਗੂੰ ਖਾਏਂਗਾ ਜੇ ਮੈਂ ਤੈਨੂੰ ਡਾਇਰੈਕਟਰ ਲਾਈਨ ਤੇ ਲੈ ਲਾ ਹੁਣੇ ਹੀ।
ਨਹੀਂ, ਪਿਆਰ ਨਾਲ, ਕੱਲਾ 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 ਕੱਲਾ। ਹਾਂਜੀ, ਡਾਇਰੈਕਟਰ ਨੂੰ ਵੀ ਲੈ ਲਓ।
ਹੈ ਬਈ। ਬਈ ਜਵਾਨ ਰਹਿ ਗਈ, ਜਵਾਨ ਰਹਿ ਗਈ।
ਹੁਣ ਜੇ ਮੈਂ
ਜਿੰਨੇ ਬੰਦੇ ਬੈਠੇ ਆ, ਜੇ ਹੁਣ ਤੂੰ ਨਾਲ ਦੀ ਨਾਲ ਸਕਰੀਨਸ਼ਾਟ ਜੇ ਇੰਦੀ ਨੂੰ ਭੇਜ ਦੇਵੇ ਬਈ ਡਾਇਰੈਕਟਰ ਦਾ 28 ਤਰੀਕ ਦਾ ਬਾਬੇ, ਜੋ ਤੂੰ ਕਹੇਗਾ ਮੈਂ ਉਹ ਕਰੂੰਗਾ ਬਾਬੇ। ਹੋਰ ਦੱਸ।
ਉਹ ਗੱਲ ਸੁਣ, ਤੈਨੂੰ ਮੈਂ ਨਹੀਂ ਮੁੱਕਰਦਾ।
ਨਹੀਂ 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 ਨਹੀਂ, ਹੁਣ ਮੁੱਕਰਦਾ ਨਹੀਂ, ਮੁੱਕਰਦਾ ਕਿਉਂ ਆ? ਗੱਲ ਨਹੀਂ ਸੁਣਨੀ,
ਉਹ ਗੱਲ ਸੁਣ,
ਕੱਲਾ ਕੱਲਾ ਵੀਰੇ, ਕੱਲਾ ਕੱਲਾ ਭਰਾ,
ਗੱਲ ਸੁਣਾ ਨਹੀਂ, ਗੱਲ ਦਿਖਾ, ਮੈਸੇਜ ਦਿਖਾ ਦੇ।
ਭਕਾਈ ਮਾਰੀ ਜਾਂਦਾ, ਮੈਂ ਨਹੀਂ ਮੁੱਕਰਦਾ ਗਾ, ਐਵੇਂ ਲੱਲੇ ਮਾਰੀ ਜਾਂਦਾ ਭਕਾਈ।
ਭਰਾ ਕੱਲਾ ਕੱਲਾ ਯਾਰ, ਕੱਲਾ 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 ਕੱਲਾ।
ਲੱਲੇ ਵਾਲੀ ਗੱਲ ਹੀ ਨਹੀਂ, ਤੂੰ ਉਹਨੂੰ ਮੈਸੇਜ ਭੇਜ ਦੇ, ਗੱਲ ਖਤਮ। ਮੈਸੇਜ ਭੇਜ, ਹੁਣੇ ਭੇਜ ਦੇ ਇਹਨੂੰ, ਇੰਦੀ ਨੂੰ ਭੇਜ ਦੇ।
ਕਿਹਨੂੰ? ਤੇ ਮੈਂ ਤਾਂ ਇੰਦੀ ਨਾਲ ਗੱਲ ਹੀ ਕਰਾ ਦੂੰਗਾ, ਵੇਟ ਕਰ ਲੈ ਬਈ, ਮੇਰੇ ਤਾਂ ਉਹਦੀ ਗੱਲ ਹੀ ਕਰਾ ਦੂੰਗਾ ਇੰਦੀ ਨਾਲ।
ਉਹ ਲੈ ਗੱਲ ਕਰਾਉਣ ਨੂੰ ਤਾਂ ਭੈਣ ਚੋ, ਗੱਲ ਕਰਾਉਣ ਨੂੰ ਜਿਹਦੇ ਮਰਜ਼ੀ ਨਾਲ ਕਰਾ ਦੇ। ਤੂੰ ਹੁਣ ਇਹਨੂੰ ਸਕਰੀਨਸ਼ਾਟ ਭੇਜ 28 ਤਰੀਕ ਦਾ, ਗੱਲ ਖਤਮ। ਤੂੰ 28 ਤਰੀਕ ਕਹੀ ਆ, ਤੂੰ ਇਹਨੂੰ ਸਕਰੀਨਸ਼ਾਟ ਭੇਜ।
ਵੇਟ ਕਰ, ਮੈਂ ਇੰਦੀ ਵੇਟ ਕਰ, ਇੰਦੀ ਵੇਟ ਕਰ, ਤੈਨੂੰ ਮੈਸੇਜ ਭੇਜਦਾ ਹੁਣੇ, ਮੈਂ ਸਕਰੀਨਸ਼ਾਟ ਭੇਜਦਾ, ਵੇਟ ਕਰ, ਹੋਲਡ ਰੱਖ,
ਹਾਂ, ਇਹਦੀ 28 ਤਰੀਕ ਦਾ ਮੈਸੇਜ ਹੋਵੇ ਡਾਇਰੈਕਟਰ ਦਾ ਇਹਨੂੰ।
ਹੋਲਡ ਰੱਖ, ਹੋਲਡ ਰੱਖ, ਹੋਲਡ ਰੱਖ। ਜੇ ਪਿਓ ਦਾ ਨਾ ਭੱਜੀ ਨਾ ਫਿਰ।
ਉਹ ਜੰਮਿਆ ਤਾਂ ਪਿਓ ਦਾ ਹੀ ਆ, ਹੋਰ ਕਹਿੰਦਾ ਬਗਾਨੇ ਦਾ ਜੰਮਿਆ?
ਬਾਈ ਪਿਆਰ ਨਾਲ, ਉਹ ਪਿਆਰ ਨਾਲ ਯਾਰ, ਉਹ ਪਿਆਰ ਨਾਲ ਭਰਾ ਮੇਰੇ, ਪਿਆਰ ਨਾਲ ਯਾਰ।
ਬਗਾਨੇ ਦਾ ਤੂੰ ਜੰਮਿਆ ਹੋਇਆ 2900 ਲੈ ਕੇ।
ਆਪਾਂ ਗੱਲ ਨਿਬੇੜਨੀ, ਤਮਾਸ਼ਾ ਥੋੜੋ ਕਰਨਾ ਯਾਰ।
ਇੱਕ ਮਿੰਟ, ਇੱਕ ਮਿੰਟ, ਇਹ ਬਕਵਾਸ ਮਾਰੀ ਜਾਂਦਾ ਨਾ, ਇੱਕ ਮਿੰਟ। ਮੈਂ ਇਹ ਆ ਦੇਖ, ਇਹਨੂੰ ਮੈਂ ਉਦੋਂ ਵੀ ਮੈਸੇਜ ਕੀਤੇ ਨੂੰ, ਇਹ ਆ ਮੈਸੇਜ ਸੁਣ ਤੇ ਤੈਨੂੰ
ਮੇਰਾ ਨਹੀਂ, ਤੂੰ ਹੁਣ ਡਾਇਰੈਕਟਰ, ਤੂੰ ਕਿਹਾ ਡਾਇਰੈਕਟਰ ਦਾ 28 ਤਰੀਕ ਦਾ ਸ਼ੂਟ ਆ, ਡਾਇਰੈਕਟਰ ਦਾ 28 ਤਰੀਕ ਦਾ ਮੈਸੇਜ ਭੇਜ ਇਹਨੂੰ।
ਉਹ ਸਾਰਾ ਕੁਝ ਭੇਜ ਰਿਹਾ, ਸਾਰਾ ਕੁਝ ਭੇਜ ਰਿਹਾ,
ਉਹ ਮੈਂ 36 ਵਾਰ ਉਦਾਂ ਆਖਿਆ ਵੀ
ਹਾਂ,
ਪੇਸ਼ੈਂਸ ਰੱਖ ਲੈ, ਅੱਧਾ ਕਚਰ ਕਚਰ ਕਰੀ ਜਾਂਦਾ ਮੈਂ ਭਕਾਈ।
ਨਾ ਦੇ ਨੰਬਰ, ਸਵਾਦ ਲੈਂਦੀ ਸੀ, ਹੁਣ ਲਈ ਜਾਵੇ ਸਵਾਦ ਆ।
ਸਾਲਾ ਬਣਿਆ ਐਵੇਂ ਚੌਧਰ।
ਜਦੋਂ ਮੈਂ ਪਿੱਟਦਾ ਸੀ ਕੁੱਤਿਆਂ ਵਾਂਗੂ ਉਦੋਂ ਲਈ ਜਾ ਸਵਾਦ।
ਜੇ ਹੈਗਾ ਤਾਂ ਹੀ ਬਣਿਆ ਹੋਇਆ, ਤਾਂ ਹੀ ਬਣਿਆ ਹੋਇਆ ਸਾਲਾ, ਪੱਟਿਆ ਤਾਂ ਨਹੀਂ ਪਿਆ।
ਜਾ ਪੁਲਿਸ ਕੋ ਚਲ ਜਾ, ਜਾ ਭੱਜ ਜਾ।
ਜਾ ਭੱਜ ਜਾ ਯਾਰ, ਜੇ ਐ ਬਕਵਾਸ ਮਾਰਨੀ ਤਾਂ ਜਾ ਭੱਜ ਜਾ,
ਉਹ ਨਹੀਂ ਨਹੀਂ, ਪਿਆਰ ਨਾਲ, ਪਿਆਰ ਨਾਲ ਵੀਰੇ, ਪਿਆਰ ਨਾਲ।
ਹੁਣ ਤਾਂ
ਜਾ ਪੱਟ ਲਾ ਜਿਹੜਾ ਮੇਰਾ ਪੱਟਣਾ ਫਿਰ ਏਦਾਂ ਝੂਠਾ ਤੂੰ ਹੈ ਕਿ ਮੈਂ?
ਉਹ ਨਹੀਂ ਯਾਰ, ਉਹ ਵੀਰੇ ਯਾਰ, ਪਿਆਰ ਨਾਲ ਭਰਾਈ, ਪਿਆਰ ਨਾਲ।
ਯਾਰ ਉਹ ਬੋਲੀ ਕਿਵੇਂ ਜਾਂਦਾ?
ਸੌਰੀ ਉਹ ਵੀਰੇ, ਮੈਂ ਕੱਟ ਦੇਣਾ ਜਿਹੜਾ ਗਲਤ ਸ਼ਬਦਾਵਲੀ ਵਰਤੂ, ਪਿਆਰ ਨਾਲ ਯਾਰ।
ਹੈਲੋ।
ਇਹ ਹਾਂ, ਮੈਂ ਤੈਨੂੰ ਵੀਰੇ ਸਕਰੀਨਸ਼ਾਟ ਭੇਜ ਤੇ ਸਾਰੇ ਆ ਲੈ, ਇਹਨੂੰ ਵੀ ਭੇਜੇ ਤੇ ਜਿਹੜੇ ਇਹਨੂੰ ਵੀ ਭੇਜੇ ਸੀ ਉਹ ਵੀ ਭੇਜਤੇ, ਤੇ ਇੱਕ ਮਿੰਟ ਜਿਹੜੇ ਡਾਇਰੈਕਟਰ ਵਾਲੇ ਵੀ, ਡਾਇਰੈਕਟਰ ਨੂੰ ਮੈਂ ਲਾਈਨ ਤੇ ਹੀ ਲੈ ਲੈਣਾ, ਇੱਕ ਮਿੰਟ ਵੇਟ ਕਰ ਲੈ,
ਹਾਂਜੀ, ਡਾਇਰੈਕਟਰ ਨੂੰ ਹੀ ਪਾਓ ਬਾਈ, ਉਹਨੇ ਸਾਰਾ ਸੱਚ ਦਾ ਸੱਚ ਦੱਸ ਦੇਣਾ। ਹਾਂਜੀ
ਵੇਟ ਕਰ, ਵੇਟ ਕਰ, ਵੇਟ ਕਰ।
ਜੀ।
ਇੱਕ ਆ ਤੈਨੂੰ ਮੈਂ ਚੈਟ ਵੀ ਭੇਜਤੀ, ਇੱਕ ਮਿੰਟ ਲਾਈਨ ਤੇ ਰਹਿ, ਇੱਕ ਮਿੰਟ, ਇੱਕ ਮਿੰਟ, ਲਾਈਨ ਤੇ ਕਿੱਦਾਂ ਗਿਆ ਯਾਰ ਤੂੰ?
ਏਦੀ ਬਾਈ ਜਦ ਤੱਕ ਉਹਦੀ ਚੈਟ ਆਉਂਦੀ ਆ, ਆਹ ਸੁਣੀ।
ਆ ਮੈਨੂੰ ਪਤਾ ਹੈ, ਪਰ ਭੇਜੀਆਂ ਮੈਂ ਤਾਂ, ਮੈਂ ਕਦੋਂ
ਇੰਦੀ ਜਦ ਤੱਕ ਉਹਦੀ ਚੈਟ ਆਉਂਦੀ ਆ, ਆਹ ਸੁਣੀ, ਹੁਣ ਤਾਂ ਸੁਣਾ ਤੁਹਾਡੇ।
ਆਪੇ ਬਣਾਈ ਆ। ਤੈਨੂੰ ਮੈਂ ਇੱਕ ਵਾਰੀ ਵੀ ਕਿਹਾ ਵੀ ਤੇਰੇ ਮੈਂ ਨਹੀਂ ਦਿੰਦਾ।
ਹਾਂ ਸੁਣ ਲਾ,
ਉਹ ਟਾਈਮ ਸੇ ਹੋ ਰਿਹਾ ਯਾਰ।
ਟਾਈਮ ਤੇ ਹੁਣ ਮੇਰੇ ਗੱਲ ਸੁਣੋ, ਗਾਣਾ ਫ੍ਰੀ ਤੇ ਪੈਸੇ ਆਉਣਗੇ, ਮੇਰੇ ਹੱਥ ਤੰਗ ਸੀ, ਉਹ ਜੁੱਤੇ ਕਰਕੇ
ਹਾਂ ਅੱਗੇ ਸੁਣ, ਚੱਲ ਸੁਣ, ਚੱਲ ਪੂਰੀ ਪੂਰੀ ਸੁਣ। ਮੈਂ ਭੇਜਦਾ ਤੈਨੂੰ ਇਹੀ ਆਡੀਓ ਇਹਦੇ ਵਾਲੀ ਮੇਰੇ ਕੋਲ ਪੂਰੀ ਪਈ ਆ।
ਤੁਸੀਂ ਪਹਿਲਾਂ ਕਰਦਾ ਰਾਵਲ ਦਾ, ਰਾਵਲ ਦਾ ਪਹਿਲਾਂ ਨਹੀਂ ਕਰਦਾ ਤੁਸੀਂ?
ਉਹ ਤਾਂ ਮੇਲਾ
ਆਏ ਕੀ ਕਹਦੇ ਯਾਰ ਇੱਥੇ ਟ੍ਰਿਨਿਟੀ।
ਉਹ ਨਹੀਂ, ਉਹ ਮੇਲਾ ਪੇੜ ਦੀ ਆ ਵੀਰੇ, ਉਹਦਾ ਪ੍ਰਮੋਸ਼ਨ ਆ ਵੀਰੇ, ਉਹ ਉਹਦੀ ਮੀਡੀਆ ਦੀ
ਇਹ ਵੀਰੇ ਮੈਂ ਕਿਹਾ, ਵੀਰੇ ਮੈਂ ਕਿਹਾ, ਮੈਂ ਮੁੱਕਰਦਾ ਨਹੀਂ ਇਸ ਗੱਲ ਤੋਂ। ਇੰਦੀ
ਦਾ ਪ੍ਰੋਗਰਾਮ ਹੈ, ਉਹ ਤੋਂ ਬਾਅਦ ਚ
ਹੈਲੋ, ਇੰਦੀ, ਇੰਦੀ
ਪ੍ਰਮੋਸ਼ਨ ਤੇ ਥੋੜ੍ਹਾ ਮੈਨੂੰ ਪੈਸੇ ਮਿਲਣੇ, ਉਹ ਤਾਂ ਮੇਰੀ ਉਹ ਤਾਂ ਉਹਨੂੰ ਜਾਣਾ ਮੈਂ ਨਾਲੇ ਉੱਥੇ ਕਿਹੜਾ ਖਾੜਾ ਮੇਰਾ
ਹੈਲੋ, ਇੰਦੀ
ਮੈਨੂੰ ਕਹਿੰਦਾ ਰਾਵਲ ਸਾੜਾ ਤੇਰਾ।
ਹੈਲੋ, ਇੰਦੀ,
ਕਿਹੜਾ ਰਾਵਲ?
ਇੰਦੀ।
ਹਾਂ, ਮਿਸਟਰ ਸਿੰਘ ਵਾਲਾ।
ਉਹ ਨਾ ਨਾ, ਖਾੜਾ ਕਿੱਥੇ ਆ, ਖਾੜਾ ਕਿੱਥੇ? ਉਹ ਤਾਂ ਮੈਂ ਸਟੇਜ ਤੇ ਮੇਰਾ ਨਾ ਮੇਰਾ ਗਰੁੱਪ ਆ, ਮੈਂ ਤੂੰ ਉੱਥੇ ਦੇਖੀ ਆ ਕੇ ਤੈਨੂੰ ਲੱਗ ਜੂਗਾ ਪਤਾ। ਉਹ ਤਾਂ ਤੂੰ ਦੇਖੀ ਆ ਕੇ ਤੈਨੂੰ ਲੱਗ ਜੂਗਾ ਪਤਾ।
ਹੁਣ ਦੇਖ ਲੈ ਇੰਦੀ ਆਪ ਇਹ ਸੁਣਦਾ ਨਹੀਂ, ਆਪ ਤਾਂ ਇਹ ਸੁਣਦਾ ਨਹੀਂ ਹੁਣ ਗੱਲ ਹੈ ਨਾ। ਬਾਕੀ ਰਹਿ ਗਈ ਦੀ ਕੁੜੀਆਂ ਛੇੜਨ ਨੂੰ ਗੱਲ ਬਾਬੇ ਯਾਰ, ਬਾਬੇ ਕੁੜੀਆਂ ਕੀ ਭੈਣ ਚੋਦ ਯਾਰ, ਰੱਬ ਨੇ ਭੈਣ ਚੋ ਬਣਾਇਆ ਯਾਰ, ਬੰਦਾ ਕੁੜੀ ਥੋੜਾ ਕੁੜੀ ਨਾਲ ਭੈਣ ਚੋ ਘੁੰਮਦਾ ਫਿਰਦਾ। ਜਿਹੜਾ ਕਹਿੰਦਾ ਕੁੜੀ ਦੇ ਕੇਸ ਪਏ ਹੋਏ ਆ, ਬਾਬੇ ਕਿਹਦਾ ਕੇਸ ਪਿਆ ਹੋਇਆ ਮੈਂ ਦੱਸ ਬਈ। ਬਈ ਸਾਲਟ ਦਾ ਕੇਸ ਆ, ਇੱਕ ਪਰਚਾ ਪਹਿਲਾਂ ਹੀ ਜੇ ਕਹਿੰਦਾ ਇੱਕ ਹੋਰ ਪਾ ਲੈਣਾ ਯਾਰ। ਰੁਪਈਏ ਤਾਂ ਮੈਂ ਆਪਦੇ ਹੱਕ ਤੇ ਲੈ ਕੇ ਜਾਊਂ ਬਾਬੇ ਯਾਰ, ਭੈਣ ਦੀ ਨੱਕ
ਬਾਈ ਪਿਆਰ, ਉਹ ਧਮਕੀ ਧੁਮਕੀ ਵਾਲਾ ਕੰਮ ਨਾ ਕਰਿਓ ਇੱਥੇ ਆਨਲਾਈਨ ਇਸ਼ੂ ਪੈ ਜਾਂਦਾ ਆਨਲਾਈਨ ਨਾ।
ਯਾਰ। ਬਟ ਇੰਦੀ ਬਈ ਗੱਲਾਂ ਦੀਆਂ ਗੱਲਾਂ, ਬਟ ਗੱਲਾਂ ਦੀਆਂ ਗੱਲਾਂ, ਜਿਹੜੀ ਮਿਹਨਤ ਦੀ ਕਮਾਈ ਆ ਬਈ, ਮਿਹਨਤ ਦੀ ਕਮਾਈ ਆ, ਹਾਲੇ ਤੱਕ ਨਾ ਝੱਗਾ ਚੱਕਿਆ ਨਹੀਂ ਹੋਇਆ ਸੀਗਾ।
ਇੱਕ
ਮੈਂ ਦੱਸਦਾ ਬਾਬੇ, ਮੈਂ ਤਿੰਨ ਚਾਰ
PREET BRAR ਬਾਈ ਲੱਗਦਾ ਫੋਨ ਕੱਟ ਗਿਆ ਮੈਨੂੰ ਲੱਗਦਾ।
ਹਾਂ ਤਿੰਨ ਚਾਰ ਬੰਦਿਆਂ ਤੋਂ ਮੈਂ ਪੁੱਛਿਆ ਬਈ ਇਹਦਾ ਰਿਲੇਸ਼ਨ ਕਿੱਦਾਂ ਦਾ ਹੈ ਨਾ ਬਈ, ਹਰ ਬੰਦੇ ਨੇ ਪਤਾ ਕੀ ਕਿਹਾ ਬਈ, ਬਈ ਨਸ਼ਾ ਕਰਦਾ ਬਈ, ਕੋਕੇਨ ਲਾਉਂਦਾ, ਕੋਕੇਨ ਲਾਉਂਦਾ। ਤੇ ਮੈਨੂੰ ਆਪਣੇ ਮਾਂ ਦੀ ਸਹੁੰ ਲੱਗੇ, ਮੈਨੂੰ ਆਪਣੇ ਬਾਪ ਦੀ ਸਹੁੰ ਲੱਗੇ, ਬਿਜ਼ਨਸ ਦੀ ਸਹੁੰ ਲੱਗੇ, ਜਿਸ ਦਿਨ ਮੈਂ ਇਹਨੂੰ ਪੈਸੇ ਦੇਣ ਗਿਆ ਬਾਬੇ, ਉਸ ਦਿਨ ਮੇਰੇ ਅੰਦਰੋਂ ਗਤੀ ਸੀਗੀ ਬਈ, ਬਈ ਸਮਾਨ ਤਾਂ ਲਾ ਕੇ ਬੈਠਾ ਹੋਇਆ ਸੀਗਾ ਯਾਰ। ਮੈਂ ਚੱਲ ਛੱਡ ਯਾਰ ਭੈਣ, ਬਾਪ ਦੀ ਉਮਰ ਦਾ ਬਈ ਯਾਰ, ਕੀ ਦੱਸਾਂ ਯਾਰ ਇਹਨੂੰ ਯਾਰ, ਆਪਾਂ ਰੋਕਦੇ ਵੀ ਚੰਗੇ ਨਹੀਂ ਲੱਗਦੇ।
ਚਲੋ ਚਲੋ ਕੱਟ ਗਿਆ ਉਹ ਬਾਈ, ਮੈਨੂੰ ਲੱਗਦਾ ਕੱਟ ਗਿਆ ਵੀਰ।
ਕੱਟਣਾ ਹੀ ਆ ਹੁਣ ਯਾਰ, ਜਿਹਦੇ ਬੰਦੇ ਚੋਰੀ ਹੋਵੇ ਯਾਰ, ਹੁਣ ਬੰਦੇ ਨੇ ਕਿੱਥੇ ਸੁਣਨੀ ਆ ਯਾਰ।
ਚਲੋ ਠੀਕ ਆ, ਤੁਸੀਂ ਫਿਰ ਨਿਬੇੜ ਲਿਓ ਆਪ ਹੀ ਹਨਾ, ਆਪਣਾ ਦੇਖ ਕੇ ਜਿੱਦਾਂ ਵੀ ਆ।
ਉਹ ਨਬੇੜਨ ਨੂੰ ਤਾਂ ਕੀ ਆ, ਨਬੇੜਨ ਨੂੰ ਮੈਂ ਸੱਚੀ ਦੱਸਾਂ ਇੰਦੀ ਬਾਈ 2900 ਗਿਆ, ਕੋਈ ਚੱਕਰ ਹੀ ਨਹੀਂ ਬਾਬੇ ਯਾਰ। ਬਈ ਗਾਣਾ ਕਿਹੜਾ ਇਹਦਾ ਚੱਲਦਾ ਪਿਆ ਜਿਹੜਾ ਕਹਿੰਦਾ ਮੈਂ ਮਿਸ ਪੂਜਾ ਤਾਂ ਮੈਂ ਚਲਾਈ ਆ, ਭੈਣ ਚ ਪਿੱਟਿਆ ਦਾ ਪਿਆ ਯਾਰ ਮਾਰਕੀਟ 'ਚ ਇਹ ਯਾਰ। ਯਾਰ ਬਟ ਕਹਿੰਦੇ ਯਾਰ ਪੈਸੇ ਮਾਰ ਕੇ ਆਪਦੀ ਘਰ ਦੀਆਂ ਕੰਧਾਂ ਥੋੜੀ ਨਾ ਬਣਦੀਆਂ ਯਾਰ।
ਓਕੇ, ਉਹ ਚਲ ਗਿਆ ਬਾਈ, ਲੱਗਦਾ ਕੱਟ ਗਿਆ। It's okay, ਆਪਾਂ ਨਹੀਂ ਹੁਣ ਮੁੜ ਕੇ ਨਹੀਂ ਲਾਉਣਾ, ਆਪਾਂ ਕੋ ਇਹ ਹੈ ਨਹੀਂਗਾ ਕੰਮ ਹਨਾ ਵੀ, it's okay ਆ। ਓਕੇ, thank you ਵੀਰ ਮੇਰਾ, ਤੁਸੀਂ ਦੇਖ ਲਿਓ ਜਿੱਦਾਂ ਵੀ ਤੁਸੀਂ ਹੈਂਡਲ ਕਰਨਾ। ਧੰਨਵਾਦ।
ਨਾ ਨਾ, ਕੋਈ ਬਈ ਮੈਂ ਸੱਚੀ ਦੱਸਾਂ, ਮੈਨੂੰ ਪੈਸਿਆਂ ਦਾ ਤਾਂ ਕੋਈ ਚੱਕਰ ਨਹੀਂ, ਪੈਸੇ ਮਰ ਗਏ ਨੋ ਪ੍ਰੋਬਲਮ, ਬਟ ਮੈਂ ਚਾਹੁੰਦਾ ਬਈ ਜਿੱਦਾਂ ਮੇਰੇ ਮਰੇ ਨਾ ਕਿਸੇ ਹੋਰ ਦੇ ਨਾ ਮਰਨ ਬਾਬੇ ਯਾਰ।
ਹੂੰ ਹੂੰ
ਹਨਾ, ਕੋਈ ਨਹੀਂ ਆਪਣੇ ਮਰ ਗਏ, ਕੋਈ ਨਹੀਂ ਬਈ, ਆਪਣੀ ਬਈ ਝੇਲਣ ਦੀ ਬਈ ਸ਼ਕਤੀ ਹੈਗੀ ਆ ਬਈ। 2900 ਸੀਗਾ, ਕੋਈ ਚੱਕਰ ਹੀ ਨਹੀਂ ਯਾਰ, ਸੋਚ ਲਾਂਗੇ ਭੈਣ ਚ 2 ਮਹੀਨੇ ਸ਼ਰਾਬ ਨਹੀਂ ਪੀਤੀ, ਹੋਰ ਕੀ ਆ।
ਹੂੰ ਹੂੰ ਹੂੰ।